NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਾਮਦਾਸ ਸੇਵਾ ਸੋਸਾਇਟੀ ਨਵਾਂਸ਼ਹਿਰ ਵੱਲੋਂ ਜੋ ਹਰਿਆਵਲ ਸੇਵਾ ਸ਼ੁਰੂ ਕੀਤੀ ਗਈ ਆ, ਪਿਛਲੇ ਕਈ ਸਾਲਾਂ ਤੋਂ ਸੇਵਾਦਾਰ ਸੇਵਾ ਕਰਦੇ ਆ। ਨਵਾਂਸ਼ਹਿਰ ਦੇ ਜੋ ਮੁੱਖ ਡਿਵਾਈਡਰ ਆ, ਇਹਨਾਂ ਦੇ ਉੱਤੇ ਬੂਟੇ ਲਾਏ ਵੀ ਜਾਂਦੇ ਆ ਤੇ ਇਹਨਾਂ ਦੀ ਸੰਭਾਲ ਵੀ ਕੀਤੀ ਜਾਂਦੀ ਆ। ਰੋਜ਼ਾਨਾ ਹੀ ਸੇਵਾਦਾਰ ਸਵੇਰੇ ਛੇ ਵਜੇ ਤੋਂ ਲੈ ਕੇ ਸੱਤ ਸਾਢੇ ਸੱਤ ਵਜੇ ਤੱਕ ਸੇਵਾ ਕਰਦੇ ਆ। ਮਕਸਦ ਇੱਕੋ ਹੀ ਆ ਕਿ ਸਾਡਾ ਸ਼ਹਿਰ ਵਧੀਆ ਸਾਫ਼ ਸੁਥਰਾ ਹੋਵੇ, ਹਰਿਆ ਭਰਿਆ ਹੋਵੇ, ਵਧੀਆ ਵਾਤਾਵਰਨ ਹੋਵੇ। ਇਸ ਮੁਕ- ਮਕਸਦ ਨੂੰ ਰੱਖਦਿਆਂ ਹੋਇਆ ਇਹ ਸੇਵਾ ਸ਼ੁਰੂ ਕੀਤੀ ਗਈ ਆ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਕਰੋ। ਜਿੰਨਾ ਵੀ ਸਮਾਂ ਹੁੰਦਾ ਉਹਦੇ ਵਿੱਚ ਜ਼ਰੂਰ ਯੋਗਦਾਨ ਪਾਇਆ ਕਰੋ, ਕਿਉਂਕਿ ਪਿਛਲੇ ਸਾਲ ਜਿਹੜੇ ਬੂਟੇ ਲਾਏ ਗਏ ਸੀ ਉਹ ਬਹੁਤ ਵਧੀਆ ਹੁਣ ਹਰਿਆਲੀ ਮਾਰ ਰਹੇ ਆ, ਬੂਟਿਆਂ ਨੂੰ ਫੁੱਲ ਖਿੜ ਰਹੇ ਆ, ਜਿਹਦੇ ਨਾਲ ਕਿ ਸ਼ਹਿਰ ਦੀ ਖੂਬਸੂਰਤੀ ਵਿੱਚ ਵਾਧਾ ਹੁੰਦਾ। ਤੇ ਇਹਦੇ ਲਈ ਜਿਨ੍ਹਾਂ ਨੇ ਵੀ ਸਾਨੂੰ ਸਹਿਯੋਗ ਕੀਤਾ, ਜਾਂ ਕਿਸੇ ਨੇ ਖਾਦ ਲੈ ਕੇ ਦਿੱਤੀ, ਬੂਟੇ ਲੈ ਕੇ ਦਿੱਤੇ, ਜਾਂ ਹੱਥੀਂ ਸੇਵਾ ਕੀਤੀ, ਪਾਣੀ ਲਾਉਣ ਲਈ ਜੋ ਸੇਵਾ ਸੇਵਾ ਦੇ ਨਾਲ ਵਿੱਚ ਸਹਿਯੋਗ ਦਿੱਤਾ, ਇਹ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਬਾਕੀਆਂ ਤੋਂ ਵੀ ਉਮੀਦ ਕਰਦੇ ਹਾਂ ਕਿ ਉਹ ਬਾਕੀਆਂ ਵੱਲ ਵੀ ਸਾਨੂੰ ਇਸ ਤਰ੍ਹਾਂ ਸਹਿਯੋਗ ਮਿਲਦਾ ਰਹੇ, ਤਾਂ ਜੋ ਅਸੀਂ ਸ਼ਹਿਰ ਦੀ ਖੂਬਸੂਰਤੀ ਲਈ ਵੱਧ ਤੋਂ ਵੱਧ ਆਪਣਾ ਕੰਮ ਕਰਦੇ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਇਹ ਠੱਗਾਂ ਦੀ ਸਰਕਾਰ, ਜਿਹੜੀ ਕਹਿੰਦੀ ਸੀ ਕਿ ਆਮ ਆਦਮੀ ਆ, ਜਿਹਨੇ ਪੰਜਾਬ ਦੇ ਅੰਦਰ ਇਦਾਂ ਦਾ ਭ੍ਰਿਸ਼ਟਾਚਾਰ ਫੈਲਾਇਆ ਔਰ ਇਸ ਤਰ੍ਹਾਂ ਗੈਂਗਵਾਰ ਹੋ ਰਹੀ ਆ ਕਿ ਅੱਜ ਜਿੱਥੇ ਪੰਜਾਬ ਦੇ ਵਪਾਰੀ ਪੰਜਾਬ ਛੱਡ ਛੱਡ ਕੇ ਭੱਜ ਰਹੇ ਆ, ਉੱਥੇ ਆਮ ਲੋਕ ਵੀ ਮੁਹਤਾਜ ਨਹੀਂ। ਗੁੰਡਾਗਰਦੀ ਇੰਨਾ ਵੱਧ ਗਈ ਆ ਕਿ ਗੈਂਗਸਟਰਾਂ ਦੀਆਂ ਧਮਕੀਆਂ ਨਿੱਤ ਮਿਲਦੀਆਂ।
ਜਿੱਥੇ ਮੈਂ ਸਮਝਦਾ ਹਾਂ ਕਿ ਸਰਕਾਰ ਦਾ ਫੇਲੀਅਰ ਆ, ਉੱਥੇ ਜਿਹੜੇ ਕਹਿੰਦੇ ਸੀ ਵੀ ਇਹ ਕਿਸਾਨਾਂ ਦੀ ਸਰਕਾਰ ਆ, ਤੇ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੇ ਡੀਜ਼ਲ ਦੇ ਰੇਟ ਵਧਾਤੇ, ਇਸੇ ਤਰ੍ਹਾਂ ਬਿਜਲੀ ਦੇ ਰੇਟ ਵਧਾਤੇ। ਅੱਜ ਇਸ ਜ਼ੁਲਮ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਪੰਜਾਬ ਪੱਧਰ ਤੇ ਧਰਨੇ ਦਿੱਤੇ ਜਾ ਰਹੇ ਆ, ਉਸੇ ਲੜੀ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਇਹ ਜਿਹੜਾ ਜ਼ਿਲ੍ਹਾ ਪੱਧਰੀ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਜਥੇਦਾਰ ਬਲਵਿੰਦਰ ਸਿੰਘ ਜੀ ਭੂੰਦੜ ਚੰਦ ਸਮੇਂ ਦੌਰਾਨ ਸਾਡੇ ਵਿੱਚ ਪਹੁੰਚਣ ਵਾਲੇ ਆ। ਔਰ ਅੱਜ ਦਾ ਜਿਹੜਾ ਮੁੱਖ ਵਿਸ਼ਾ ਆ, ਉਹ ਭ੍ਰਿਸ਼ਟਾਚਾਰ, ਗੁੰਡਾਗਰਦੀ ਔਰ ਬਿਜਲੀ ਦੀਆਂ ਕੀਮਤਾਂ, ਡੀਜ਼ਲ ਦੀਆਂ ਕੀਮਤਾਂ ਦੇ ਖਿਲਾਫ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਪਹਿਲਾਂ ਨਿਮਰਤਾ ਸਾਹਿਬ।
ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵਰਕਰ ਸਾਹਿਬ ਦੀ ਫਤਿਹ। ਇਹਦੇ ਤੋਂ ਪਹਿਲਾਂ ਅਰਵਿੰਦ ਦੱਸਿਆ, ਜਿਹੜਾ ਸਾਡਾ ਅੱਜ ਦਾ ਧਰਨਾ ਤੇ ਪੂਰੇ ਪੰਜਾਬ ਦੇ ਵਿੱਚ ਲੜੀਵਾਰ ਧਰਨੇ ਦਿੱਤੇ ਜਾ ਰਹੇ ਹੈ, ਉਸ ਕਰਕੇ ਅਸੀਂ ਸਾਰੇ ਇੱਥੇ ਜਿੱਥੇ ਤੁਹਾਨੂੰ ਤਕਲੀਫ ਜਾਂ ਸਾਰੇ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਤਾਂ ਜਿਹੜੀ ਸਰਕਾਰ ਨੇ ਸਾਡੀ ਡੀਜ਼ਲ ਦੀਆਂ ਕੀਮਤਾਂ, ਪੈਟਰੋਲ ਦੀਆਂ ਕੀਮਤਾਂ ਤੇ ਬਿਜਲੀ ਦੇ ਬਿੱਲ ਜਿਹੜੇ ਪਹਿਲਾਂ ਕਹਿੰਦੇ ਸੀ ਆਹ ਨਹੀਂ ਕਰਨਾ, ਬੱਸਾਂ ਦਾ ਕਿਰਾਇਆ, ਕੋਈ ਚੀਜ਼ ਇਹੋ ਜਿਹੀ ਨਹੀਂ ਜਿਹਦੇ ਵਿੱਚ ਵਾਧਾ ਨਾ ਕੀਤਾ ਹੋਵੇ। ਗੁਆਂਢੀ ਸੂਬਿਆਂ ਦੇ ਹਿਸਾਬ ਨਾਲ ਜੇ ਸਾਡਾ ਪੈਟਰੋਲ ਡੀਜ਼ਲ ਦਾ ਪਹਿਲਾਂ ਹੀ ਬਹੁਤ ਫਰਕ ਹੈ, ਜਿਹਦੀ ਕਿ ਮਾਰ ਹਰ ਇੱਕ ਜ਼ਿਮੀਂਦਾਰ, ਹਰ ਇੱਕ ਨੂੰ ਜਿੰਨੇ ਵੀ ਜਿਹੜੇ ਡੀਜ਼ਲ ਰਹੀ ਹੈ। ਬਾਕੀ ਰਹੀ ਬਿਜਲੀ ਦੀ ਗੱਲ, ਇੱਕ ਪਾਸੇ ਤਾਂ ਮੁਫਤ ਦੇਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਦੂਜੇ ਪਾਸੇ ਬਿਜਲੀ ਦਾ ਬਿੱਲ ਵਧਾ ਕੇ ਹੋਰ ਭਾਅ ਜਿਹੜਾ ਵਧਾਇਆ ਜਾ ਰਿਹਾ। ਇੱਕ ਗੱਲ ਭ੍ਰਿਸ਼ਟਾਚਾਰ ਦੀ ਸਭ ਤੋਂ ਵੱਧ ਜਿਹੜੀ ਹੈ ਰੌਲਾ ਪਾ ਰਹੀ ਹੈ ਸਰਕਾਰ ਵੀ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਜਿੰਨੇ ਵੀ ਤੁਸੀਂ ਇੱਥੇ ਬੈਠੇ ਹੈ।
ਜਿਹੜੀ ਇਹ ਸੱਤਾ ਤੇ ਝੂਠੀ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਅੱਜ ਹਾਲਾਤ ਕੀ ਹੈ? ਦਿੱਲੀ ਦੇ ਵਿੱਚ ਇਸ ਦਾ ਜਿਹੜਾ ਪਹਿਲਾ ਮੁੱਖ ਮੰਤਰੀ ਬਣਿਆ ਸੀ ਕੇਜਰੀਵਾਲ, ਅੱਜ ਕੀ ਹਾਲਾਤ ਹੈ, ਕਿਹੜੇ ਘੁਟਾਲਿਆਂ ਦੇ ਵਿੱਚ ਅੰਦਰ ਹੈ? ਅੱਜ ਪੰਜਾਬ ਸੂਬਾ ਕਿੱਥੇ ਜਾ ਰਿਹਾ? ਵਿਨਾਸ਼ ਵੱਲ ਨੂੰ ਤੁਰ ਪਿਆ। ਅੱਜ ਬੱਚਿਆਂ ਦੀ ਗੱਲ ਕਰ ਲਓ, ਸਕਾਲਰਸ਼ਿਪਾਂ ਬੰਦ ਹੋ ਗਈਆਂ, ਜਿਹੜੇ ਮੈਡੀਟੋਨੀਅਨ ਸਕੂਲ ਸੀਗੇ ਸਾਡੇ ਬੰਦ ਹੋ ਗਏ, ਤੇ ਜਿਹੜੇ ਭੂੰਦੜ ਸਾਹਿਬ ਆਪਾਂ ਸੁਵਿਧਾ ਕੇਂਦਰ ਪਿੰਡਾਂ 'ਚ ਬਣਾਏ ਸੀਗੇ, ਉਹਨਾਂ ਨੂੰ ਵੀ ਨਾਂ ਬਦਲ ਕੇ ਉੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਕਲੀਨਿਕ ਹੈ ਉਹ ਬਣਾ ਦਿੱਤਾ ਗਿਆ। ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਜਾਲਲੇ ਦੇ ਵਿੱਚ ਮਿੰਨੀ ਪੀਐਚਸੀ ਸੀ, ਵੱਡਾ ਹਸਪੀਟਲ ਸੀਗਾ, ਉਸ ਨੂੰ ਵੀ ਛੋਟਾ ਕਰਕੇ ਇੱਕ ਆਮ ਆਦਮੀ ਪਾਰਟੀ ਦੀ ਕਲੀਨਿਕ ਦਾ ਨਾਮ ਦੇ ਕੇ ਸਾਰੀਆਂ ਫੈਸਿਲਿਟੀਆਂ ਖੋਹ ਦਿੱਤੀਆਂ।
ਮੈਂ ਜੇ ਇਸ ਤਰ੍ਹਾਂ ਦੇ ਬੋਲਾਂ ਤਾਂ ਮੇਰੇ ਖਿਆਲ ਲੰਬਾ ਸਮਾਂ ਲੱਗ ਜਾਣਾ। ਅੱਜ ਕਿਸੇ ਕੋਈ ਮਹਿਕਮੇ ਦੇ ਕੋਲ ਦਸ ਰੁਪਈਏ ਨਹੀਂ ਹੈਗੇ ਕਿ ਤੁਹਾਡੇ ਇੱਕ ਸੜਕ ਦਾ ਖੱਡਾ ਵੀ ਇਹ ਭਰ ਦੇਣ, ਤੇ ਤੁਸੀਂ ਚੌਂ ਮਾਰਗੀਆਂ ਸੜਕਾਂ, ਵੱਡੇ ਵੱਡੇ ਪੁਲ, ਜਿੰਨਾ ਇਨਫਰਾਸਟ੍ਰਕਚਰ ਬਣਿਆ, ਇਹ ਸਾਰਾ ਤੁਹਾਡੀ ਸਰਕਾਰ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਬਣਿਆ। ਮੇਰੇ ਤੋਂ ਪਹਿਲਾਂ ਜਥੇਦਾਰ ਤਾਰਾ ਸੋਹਣਾ ਨੇ ਗੱਲ ਕੀਤੀ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸ਼ਹੀਦਾਂ ਦੀ ਧਰਤੀ ਹੈ ਤੇ ਅਸੀਂ ਹਮੇਸ਼ਾ ਇੱਥੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਣ ਹੈ ਉੱਚਾ ਕੀਤਾ। ਦੋ ਸੀਟਾਂ ਜਿੱਤੀਆਂ ਬਲਾਚੌਰ ਦੀ, ਸਾਡੇ ਸਾਥੀਆਂ ਨੇ ਉੱਥੇ ਮਾੜੀਆਂ ਹਰਕਤਾਂ ਕਾਰਨ ਉਹ ਸੀਟ ਵੀ ਹਰੀ ਹੈ। ਪਰ ਆਉਣ ਵਾਲੇ ਸਮੇਂ 'ਚ ਮੈਂ ਪਾਰਟੀ ਪ੍ਰਧਾਨ ਭੁੱਲਰ ਸਾਹਿਬ ਬੈਠੇ ਆ, ਵਿਸ਼ਵਾਸ ਦਵਾਨਾ ਕਿ ਇਹ ਸਾਰੀ ਜਥੇਬੰਦੀ ਇੱਕ ਮੁੱਠ ਹੈ। ਕੋਈ ਵੀ ਇਲੈਕਸ਼ਨ ਆਏਗਾ, ਮੂਹਰੇ ਇਲੈਕਸ਼ਨਾਂ ਦਾ ਸਮਾਂ ਆ ਗਿਆ, ਸਭ ਤੋਂ ਨਿੱਜੀ ਇਲੈਕਸ਼ਨ ਹੁੰਦਾ ਸਰਪੰਚੀਆਂ ਪੰਚੀਆਂ, ਜਿੱਥੋਂ ਸਾਡਾ ਬੇਸ ਚੱਲਣਾ ਆ। ਅੱਜ ਇੱਕ ਪ੍ਰਣ ਕਰਕੇ ਜਾਓ ਕਿ ਆਪਣੇ ਨਗਰਾਂ ਦੇ ਵਿੱਚ ਆਪਣੇ ਪੰਚ ਬਣਾਈਏ, ਆਪਣੇ ਸਰਪੰਚ ਬਣਾਈਏ, ਤਾਂ ਜੋ ਇਸ ਗੂੰਗੀ ਬੋਲੀ ਸਰਕਾਰ ਦੇ ਜਿਹੜੇ ਕੰਨ ਖੁੱਲ੍ਹ ਸਕਣ।
ਯੂਥ ਅਕਾਲੀ ਦਲ ਨੂੰ ਲੈ ਕੇ ਕਰੂੰਗਾ। ਮੇਰੇ ਵੀਰੋ, ਆਪਾਂ ਹੁਣ ਤੋਂ ਦੋ ਘੰਟੇ ਪਹਿਲਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਆਏ ਸਾਂ ਇੱਥੇ, ਪਰ ਹੁਣ ਮੈਂ ਦੇਖ ਰਿਹਾ ਕਿ ਆਪਾਂ ਥੋੜ੍ਹੇ ਤਿੱਤਰ ਬਿੱਤਰ ਹੋ ਗਏ ਹਾਂ, ਇੱਥੋਂ ਪੰਡਾਲ ਤੋਂ ਸਾਈਡ ਤੇ ਹੋ ਗਏ ਹਾਂ, ਜਿਹੜੀ ਕਿ ਚੰਗੀ ਗੱਲ ਨਹੀਂ ਮੈਂ ਸਮਝਦਾ, ਕਿਉਂਕਿ ਇਹ ਸਾਡੇ ਆਗੂ ਸਾਹਿਬਾਨ ਆਏ ਨੇ, ਸਾਡੇ ਬਜ਼ੁਰਗ, ਸਾਡੇ ਸੀਨੀਅਰ ਲੀਡਰ ਬੈਠੇ ਨੇ। ਅਸੀਂ ਇਹਨਾਂ ਤੋਂ ਸਿੱਖ ਕੇ ਜਾਣਾ ਸਾਡਾ ਕੀ ਇਤਿਹਾਸ ਰਿਹਾ ਹੈ, ਸਾਡੀ ਪਾਰਟੀ ਦੀਆਂ ਕੀ ਕੁਰਬਾਨੀਆਂ ਰਹੀਆਂ ਨੇ, ਤੇ ਇਹਨਾਂ ਤੋਂ ਸਿੱਖ ਕੇ ਹੀ ਅਸੀਂ ਜਾਣੂ ਹੋ ਪਾਵਾਂਗੇ, ਤਾਂ ਹੀ ਅਸੀਂ ਅੱਗੇ ਜਾ ਕੇ ਆਪਣੇ ਸੂਬੇ ਦਾ ਜਾਂ ਆਪਣੇ ਖਿੱਤੇ ਦਾ ਕੋਈ ਭਲਾ ਕਰ ਸਕਾਂਗੇ। ਸੋ ਵੀਰੋ, ਜਦੋਂ ਅਸੀਂ ਖਾਸ ਕਰਕੇ ਯੂਥ ਅਕਾਲੀ ਦਲ ਵਾਲੇ ਜਾਂ ਯੂਥ ਦੇ ਜਿੰਨੇ ਵੀ ਨੌਜਵਾਨ ਹੈ, ਇਹਨਾਂ ਚੀਜ਼ਾਂ ਤੋਂ ਅਸੀਂ ਦੂਰ ਹੋਣ ਲੱਗੇ, ਤਾਂ ਉਹਦਾ ਨਤੀਜਾ ਅੱਜ ਸਾਡੇ ਸਾਹਮਣੇ ਆਇਆ।
ਜਿਹਦਾ ਆਪਾਂ ਪ੍ਰਬੰਧ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਇਹ ਉਸ ਗੁੰਗੀ ਤੇ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ ਆਮ ਸਮਾਜ ਦੀ ਜਿਹੜੀ ਆਵਾਜ਼ ਪਹੁੰਚਾਉਣ ਦੇ ਲਈ ਹੈ, ਜਿਹਦਾ ਦਮਨ ਚੱਕਰ ਸਰਕਾਰ ਨੇ ਚਲਾਇਆ, ਮਹਿੰਗਾਈਆਂ ਕਰਕੇ, ਚੋਰ ਬਜ਼ਾਰੀਆਂ ਕਰਕੇ, ਕਾਲਾ ਬਜ਼ਾਰੀਆਂ ਕਰਕੇ, ਕਿਉਂਕਿ ਬਹੁਤ ਸਾਰੇ ਝੂਠੇ ਲਾਰੇ ਦਿੱਤੇ ਗਏ ਇਸ ਪਾਰਟੀ ਵੱਲੋਂ, ਬਹੁਤ ਸਾਰੀਆਂ ਝੂਠੀਆਂ ਗੱਲਾਂ ਫੈਲਾਈਆਂ ਗਈਆਂ ਔਰ ਸੋਸ਼ਲ ਮੀਡੀਆ ਦੇ ਸਹਾਰੇ ਇਹ ਸਰਕਾਰ ਜਿਹੜੀ ਸੀ ਪੰਜਾਬ ਦੇ ਲੋਕਾਂ ਦਾ ਬਹੁਮਤ ਲੈ ਕੇ ਬੜੀ ਵੱਡੀ ਤਾਦਾਦ ਦੇ ਵਿੱਚ ਵੋਟਾਂ, ਬੜੀ ਵੱਡੀ ਤਾਦਾਦ ਦੇ ਵਿੱਚ ਸੀਟਾਂ ਲੈ ਕੇ ਹੋਂਦ ਦੇ ਵਿੱਚ ਆਈ। ਔਰ ਜਿੱਦਾਂ ਹੀ ਇਹ ਸਰਕਾਰ ਹੋਂਦ ਦੇ ਵਿੱਚ ਆਈ, ਜੋ ਇਹਨਾਂ ਨੇ ਕੁਲੱਛਣ ਕਰਨੇ ਸ਼ੁਰੂ ਕੀਤੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੋਈ ਕਿਸੇ ਤੋਂ ਲੁਕੇ ਛੁਪੇ ਨਹੀਂ। ਗਰੀਬ ਦਾ ਕਚੁੰਬਰ ਕੱਢ ਦਿੱਤਾ ਇਹਨਾਂ ਨੇ। ਨਾ ਤਾਂ ਕੋਈ ਇੰਡਸਟਰੀ ਇੱਥੇ ਸਰਵਾਈਵ ਕਰਨ ਦਿੱਤੀ, ਨਾ ਕੋਈ ਕਿਸੇ ਨੂੰ ਰੇਤਾ ਬਜਰੀ, ਜਿਹਦਾ ਮੇਨ ਇਹਨਾਂ ਨੇ ਨਾਅਰਾ ਮਾਰਿਆ ਕਿ ਅਸੀਂ ਸਸਤਾ ਦਿਆਂਗੇ। ਆ ਦੱਸ ਕੇ ਗਏ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਬੁਲਾਰੇ ਸਾਹਿਬਾਨ ਨੇ ਦੱਸਿਆ ਕਿ ਕੋਈ ਜਿਹੜਾ ਇੰਨੇ ਰੁਪਈਏ ਫੁੱਟ ਦਿਆਂਗੇ ਜੀ, ਆਹ ਦਿਆਂਗੇ ਜੀ, ਉਹ ਦਿਆਂਗੇ ਜੀ, ਸਭ ਡਰਾਮੇਬਾਜ਼ੀਆਂ ਨਿਕਲੀਆਂ। ਔਰ ਅੱਜ ਆਪਾਂ ਉਹਨਾਂ ਦੇ ਕੰਨਾਂ ਦੇ ਤੱਕ ਜਿਹੜੀ ਲੋਕਾਂ ਦੀ ਰਿਜ਼ੈਂਟਮੈਂਟ ਹੈ ਉਹ ਪਹੁੰਚਾਉਣ ਵਾਸਤੇ ਇੱਥੇ ਇਕੱਤਰਿਤ ਹੋਏ ਹਾਂ। ਔਰ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਚਾਹੁੰਦਾ, ਮੈਂ ਲੰਬਾ ਨਹੀਂ ਜਾਣਾ, ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਸ ਖੇਤਰ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਸ ਸਰਹੱਦੀ ਖਿੱਤੇ ਦੀ ਪਾਰਟੀ ਹੈ, ਜਿਹਨੇ ਹਮੇਸ਼ਾ ਹੀ ਜਿਹੜੀਆਂ ਬਾਹਰੀ ਤਾਕਤਾਂ ਉਹਨਾਂ ਦਾ ਵੀ ਛਾਤੀ ਡਾਹ ਕੇ ਮੁਕਾਬਲਾ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਲੋਕ ਹਿੱਤਾਂ ਦੀ ਗੱਲ ਕੀਤੀ, ਕਿਉਂਕਿ ਪਾਣੀ ਦੇ ਤੌਰ ਤੇ ਸਾਡੇ ਸੂਬੇ ਦੇ ਨਾਲ ਬਹੁਤ ਧੱਕੇ ਹੋਏ, ਸਾਡਾ ਪਾਣੀ ਖੋਹ ਕੇ ਲੈ ਜਾਇਆ ਗਿਆ, ਸਾਨੂੰ ਰਾਜਧਾਨੀ ਨਹੀਂ ਮਿਲੀ। ਇਹ ਸੂਬਾ ਵੀ ਜਿਹੜਾ ਸੀ ਇਹ ਮੋਰਚੇ ਲਾ ਕੇ ਹੋਂਦ ਦੇ ਵਿੱਚ ਬੋਲੀ ਦੇ ਆਧਾਰ ਤੇ ਆਇਆ। ਇਸ ਸੂਬੇ ਨੂੰ ਬਣਾਉਣ ਦੇ ਲਈ ਔਰ ਇਸ ਸੂਬੇ ਨੂੰ ਤਰੱਕੀ ਤੇ ਬੁਲੰਦੀ ਤੇ ਲਿਜਾਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਜੋ ਜੋ ਕੁਰਬਾਨੀਆਂ ਕੀਤੀਆਂ, ਚਾਹੇ ਉਹ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਔਰ ਸਾਡੇ ਜ਼ਿਲ੍ਹੇ ਦੀ ਸਾਰੀ ਹੀ ਲੀਡਰਸ਼ਿਪ ਔਰ ਸਾਰੇ ਹੀ ਅਕਾਲੀ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਪੰਜਾਬ ਦੇ ਵਿੱਚ ਹੋ ਰਹੀ ਮਹਿੰਗਾਈ, ਗੁੰਡਾਗਰਦੀ ਔਰ ਜੋ ਡਕੈਤੀਆਂ, ਲੁੱਟਾਂ ਦਾ ਜਿਹੜਾ ਦੌਰ ਚੱਲ ਰਿਹਾ ਆ, ਕਤਲੋ ਗਾਰਤ ਹੋ ਰਹੀ ਆ, ਉਹਦੇ ਵਿਰੁੱਧ ਅਸੀਂ ਧਰਨਾ ਦੇ ਰਹੇ ਹਾਂ। ਵੀਰੋ, ਸਿਆਣੇ ਕਹਿੰਦੇ ਹੁੰਦੇ ਸੀ ਕਿ ਜਿਸ ਘਰ ਨੂੰ ਚੰਗਾ ਬਣਾਉਣਾ ਹੋਵੇ ਤਾਂ ਉਹਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਆ, ਪਰ ਸਾਨੂੰ ਅੱਜ ਪੱਕੀ ਗੱਲ ਇਹ ਸਮਝ ਲੱਗ ਗਈ ਕਿ ਇਸ ਸਰਕਾਰ ਦੀ ਜਿਹੜੀ ਨੀਂਹ ਸੀ ਉਹ ਝੂਠ ਦੇ ਉੱਪਰ ਸੀ, ਤੇ ਜੋ ਝੂਠ ਦੇ ਉੱਪਰ ਜੋ ਕਿਲ੍ਹਾ ਉਸਾਰਿਆ ਜਾਂਦਾ ਉਹ ਟਿਕ ਨਹੀਂ ਸਕਦਾ। ਤੁਹਾਡੇ ਸਾਹਮਣੇ ਪਿਛਲੇ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ, ਉਹਦੇ ਵਿੱਚ ਤਿੰਨ ਰੁਪਏ ਪਰ ਯੂਨਿਟ ਜਿਹੜੀ ਹੈ ਬਿਜਲੀ ਮਹਿੰਗੀ ਕਰ ਦਿੱਤੀ ਔਰ ਰੁਪਈਏ ਤੋਂ ਉੱਪਰ ਜਿਹੜਾ ਡੀਜ਼ਲ ਦੇ ਤੇ ਉੱਤੇ ਵੈਟ ਲਾ ਦਿੱਤਾ। ਵੱਖ-ਵੱਖ ਤਰ੍ਹਾਂ ਦੀ ਜਿਹੜੇ ਮਹਿੰਗਾਈ ਔਰ ਜਿਹੜੀ ਬੱਸ ਦਾ ਸਫ਼ਰ ਆ, ਸਿੱਧਾ ਹੀ ਕਿਲੋਮੀਟਰ ਦਾ ਡੇਢ ਤੋਂ ਦੋ ਰੁਪਏ ਪਰ ਕਿਲੋਮੀਟਰ ਕਿਰਾਇਆ ਵਧਾ ਦਿੱਤਾ। ਸੋ ਕਹਿਣ ਤੋਂ ਭਾਵ ਕਿ ਕਿੰਨਾ ਕੁ ਅਸੀਂ ਇਸ ਝੂਠ ਨੂੰ ਬਰਦਾਸ਼ਤ ਕਰ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਨਾਲ ਜੋ ਸਾਡੇ ਨਾਲ ਧੋਖਾ ਹੋਇਆ, ਅਸੀਂ ਉਹਦਾ ਵਿਰੋਧ ਜਤਾਉਣ ਦੇ ਲਈ ਅੱਜ ਸਾਰੀ ਹੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਔਰ ਸਾਨੂੰ ਅੱਗੇ ਤੋਂ ਵੀ ਅਜਿਹੇ ਕਾਰਜ ਕਰਨੇ ਚਾਹੀਦੇ ਤਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਪੰਜਾਬ ਦੇ ਵਿੱਚ ਖੜ੍ਹਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ। ਮੈਂ ਇਹਨਾਂ ਹੀ ਲਫ਼ਜ਼ਾਂ ਦੇ ਨਾਲ ਸਾਰੀ ਸੰਗਤ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਵੀ ਆ। ਤੇ ਖਾਸ ਤੌਰ ਤੇ ਅੱਜ ਦਾ ਜਿਹੜਾ ਏਜੰਡਾ ਆ, ਉਹ ਆਉਣ ਵਾਲੀ ਸੋਹਣ ਸਿੰਘ ਠੰਡਲ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਵੀ ਆਏ ਆ। ਠੰਡਲ ਸਾਹਿਬ, ਅੱਗੇ ਆ ਜਾਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜੋ ਅੱਜ ਦਾ ਏਜੰਡਾ ਸੀ ਇੱਥੇ ਪਾਰਟੀ ਦਾ, ਸਾਰਿਆਂ ਨੂੰ ਆਪਾਂ ਨੂੰ ਪਤਾ ਵਾ ਕਿ ਇਸ ਵੇਲੇ ਪੰਜਾਬ ਦੇ ਕੀ ਹਾਲਾਤ ਬਣ ਗਏ ਆ। ਸਰਕਾਰ ਆਮ ਆਦਮੀ ਪਾਰਟੀ ਦੀ ਜਦੋਂ ਸੱਤਾ ਦੇ ਵਿੱਚ ਆਈ ਸੀ, ਉਦੋਂ ਸੀ ਐਮ ਸਾਹਿਬ ਨੇ, ਇਹਨਾਂ ਦੇ ਲੀਡਰਾਂ ਨੇ ਬਹੁਤ ਐਸੀਆਂ ਗੱਲਾਂ ਕੀਤੀਆਂ ਸੀਗੀਆਂ ਸਾਡੀ ਆਮ ਪਬਲਿਕ ਵੀ ਬਹਿਕਾਵੇ ਦੇ ਵਿੱਚ ਇਹਨਾਂ ਦੇ ਆ ਗਈ ਵੀ ਇੱਕ ਵਾਰੀ ਇਹਨਾਂ ਨੂੰ ਚਾਂਸ ਦੇ ਕੇ ਦੇਖ ਲਓ ਵੀ ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ। ਉਹ ਆਪਾਂ ਸੱਜਣੋਂ ਧੋਖਾ ਖਾ ਗਏ। ਤੇ ਹੁਣ ਅੱਜ ਹਾਲਾਤ ਕੀ ਆ, ਜੋ ਸਹੂਲਤਾਂ ਮਿਲੀਆਂ ਹਰੇਕ ਕੈਟਾਗਰੀ, ਹਰੇਕ ਵਰਗ, ਹਰੇਕ ਭਾਈਚਾਰਾ ਸਰਕਾਰ ਤੋਂ ਖੁਸ਼ ਸੀਗਾ, ਸੰਤੁਸ਼ਟ ਸੀਗਾ। ਇਹਦਾ ਜਿੱਦਾਂ ਹੁਣ ਲਾਦੀਆਂ ਸਾਹਿਬ ਨੇ ਕੋਈ ਦੱਸਿਆ ਵੀ ਜਿੱਦਾਂ ਕੰਮ ਕਰਦੇ ਆ, ਜਿਹੜਾ ਬੰਦਾ ਕੰਮ ਜ਼ਿਆਦਾ ਕਰਦਾ ਵਾ, ਕਿਤੇ ਜਾਣੇ ਅਣਜਾਣੇ ਕੋਈ ਗਲਤੀ ਵੀ ਕੋਈ ਹੋ ਜਾਂਦੀ, ਕੋਈ ਐਸਾ ਵੀ ਕੰਮ ਹੋ ਜਾਂਦਾ, ਉਹਨੂੰ ਇਹਨਾਂ ਨੇ ਇਸ਼ੂ ਬਣਾ ਕੇ, ਝੂਠਾ ਸੱਚਾ ਬਣਾ ਕੇ ਇਸ ਤਰ੍ਹਾਂ ਇਹਨਾਂ ਦੇ ਨਾਲ ਪੇਸ਼ ਕੀਤਾ ਤੇ ਇਮੇਜ ਨੂੰ ਵਿੱਚ ਖਰਾਬ ਕੀਤਾ। ਸੋ ਭਾਈ ਅੱਜ ਆਪਾਂ ਉਹਦਾ ਸਾਰੇ ਦਾ ਨਤੀਜਾ ਸਾਰੇ ਪੰਜਾਬ ਭੁਗਤ ਰਿਹਾ।
ਸਿੰਘ ਜੀ ਭੁੰਦਰ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੋਹਣ ਸਿੰਘ ਜੀ ਠੰਡਲ, ਸਰਦਾਰ ਜਰਨੈਲ ਸਿੰਘ ਜੀ ਬਾਹਰ, ਹਲਕਾ ਇੰਚਾਰਜ ਵਿਧਾਨ ਸਭਾ NawanShahr, ਸਰਦਾਰ ਸੁਖਦੀਪ ਸਿੰਘ ਜੀ ਸ਼ਿਕਾਰ, ਰਮਨ ਚੌਧਰੀ ਜੀ, ਸਰਦਾਰ ਸਤਨਾਮ ਸਿੰਘ ਜੀ ਲਾਦੀਆਂ, ਸਰਦਾਰ ਭੁਪਿੰਦਰਪਾਲ ਸਿੰਘ ਜੀ ਜਾਲੜਾ, ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕਰੀਬ ਢਾਈ ਸਾਲ ਪਹਿਲਾਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਨੇ ਚੁਣੀ, ਉਹਦੇ ਸਾਡੇ ਤੇ ਇਲਜ਼ਾਮ ਕੀ ਸਨ? ਤਿੰਨ ਮੁੱਖ ਇਲਜ਼ਾਮ ਉਹਨਾਂ ਨੇ ਸਾਡੇ ਤੇ ਲਾਏ। ਪਹਿਲਾਂ ਬੇਅਦਬੀ ਦੀ ਗੱਲ ਹੋਈ, ਉਸ ਤੋਂ ਬਾਅਦ ਨਜਾਇਜ਼ ਮਾਈਨਿੰਗ ਦੀ ਗੱਲ ਹੋਈ, ਨਸ਼ੇ ਦੀ ਗੱਲ ਹੋਈ, ਤੇ ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਂ ਹੇਠ ਇਹ ਸਰਕਾਰ ਚੁਣ ਲਈ। ਅੱਜ ਢਾਈ ਸਾਲ ਬਾਅਦ ਜਦੋਂ ਆਮ ਲੋਕਾਂ ਕੋਲ ਇਹ ਸਵਾਲ ਪੁੱਛਦੇ ਹਾਂ ਕਿ ਕਿੰਨਾ ਕੁ ਬਦਲਾਅ ਆਇਆ, ਤੇ ਉਹ ਕਹਿੰਦੇ ਨੇ ਕਿ ਜਿੰਨਾ ਇਹਨਾਂ ਨੇ ਝੂਠ ਬੋਲਿਆ, ਇਸ ਤੋਂ ਪਹਿਲਾਂ ਨਾ ਕੋਈ ਝੂਠ ਬੋਲਿਆ ਤੇ ਨਾ ਕਿਸੇ ਨੇ ਬੋਲਣਾ ਹੈ। ਸੋ ਅੱਜ ਇਹ ਜਿਹੜੀ ਸਰਕਾਰ ਹੈ, ਕਰਜ਼ੇ ਦੇ ਸਿਰ ਤੇ ਚੱਲ ਰਹੀ ਹੈ। ਅੱਜ ਪੰਜਾਬ ਦੇ ਵਿੱਚ ਇਨਕਮ ਦੇ ਕੋਈ ਸੋਰਸ ਨਹੀਂ। ਜਿਹੜਾ ਪੈਸਾ ਹੈ, ਇਹਨਾਂ ਦੇ ਮੰਤਰੀ ਸੰਤਰੀ ਉਹ ਆਪਣੇ ਘਰਾਂ ਨੂੰ ਲਿਜਾ ਲਿਜਾ ਕੇ ਆਪਣੀਆਂ ਤਿਜੋਰੀਆਂ ਭਰ ਰਹੇ ਆ। ਮੈਂ ਕਹਾਂ ਕਿ ਜੇ ਇਹਨਾਂ ਦੇ ਜਿਹੜੇ ਬਾਨਵੇਂ ਐਮ ਐਲ ਏ ਜਿੱਤੇ ਆ, ਜਦੋਂ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਆਪਣੀ ਪੂਰੀ ਜਾਇਦਾਦ ਦੀ ਜਾਣਕਾਰੀ ਦਿੱਤੀ ਹੋਊਗੀ ਕਿ ਸਾਡੇ ਕੋਲ ਇੰਨੇ ਇੰਨੀ ਜਾਇਦਾਦ ਹੈ, ਇੰਨਾ ਸਾਡੇ ਕੋਲ ਕੈਸ਼ ਹੈ, ਇੰਨਾ ਸੋਨਾ ਹੈ, ਤੇ ਮੈਂ ਸਮਝਦਾ ਕਿ ਜੇ ਪੰਜ ਸਾਲ ਬਾਅਦ ਇਹਨਾਂ ਦੀ ਇਨਕੁਆਇਰੀ ਕਰਾ ਲਈ ਜਾਵੇ ਤੇ ਭ੍ਰਿਸ਼ਟਾਚਾਰ ਦਾ ਸਿਖਰ ਹੋਏਗਾ, ਜਿੰਨੀ ਵੱਡੀ ਪੱਧਰ ਦੇ ਉੱਤੇ ਅੱਜ ਜਿਹੜੀ ਘਪਲੇਬਾਜ਼ੀ ਚੱਲ ਰਹੀ ਹੈ।
ਸੋ ਅੱਜ ਪੰਜਾਬ ਦਾ ਹਰ ਵਰਗ ਤਰਾਹ ਤਰਾਹ ਕਰ ਰਿਹਾ ਹੈ। ਮੇਰੇ ਤੋਂ ਪਹਿਲਾਂ ਬੁਲਾਰੇ ਸਾਹਿਬਾਨ ਨੇ ਬਹੁਤ ਵਿਸਤਾਰ ਸਹਿਤ ਉਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੈ। ਮੈਂ ਇੱਕ ਕਹਾਣੀ ਯਾਦ ਆਉਂਦੀ ਹੈ ਕਿ ਕਿਸੇ
ਜਾਂ ਸਰਕਾਰ ਦੀਆਂ ਵੀ ਜੋ ਵੀ ਇਹਨਾਂ ਨੇ ਸੁਣਾਈਆਂ ਸਾਰੇ ਵੀਰਾਂ ਨੇ, ਜਿਨ੍ਹਾਂ ਨੇ ਬੋਲਿਆ, ਮੈਂ ਉਸ ਪਾਸੇ ਨਹੀਂ ਜਾਂਦਾ। ਤੁਹਾਨੂੰ ਜਦ ਸਾਡੇ ਨਾਲ ਜ਼ਿਆਦਾ ਪਤਾ, ਕਿਉਂਕਿ ਜਿਨ੍ਹਾਂ ਨੇ ਤੁਹਾਨੂੰ ਦੁੱਖ ਆ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਕੀਤੇ। ਆਹ ਉੱਧਰ ਦੂਜੇ ਪਾਸੇ ਜਦੋਂ ਆਪਣੇ ਬਾਦਲ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਸਾਰੇ ਪ੍ਰੋਜੈਕਟ ਜੇ ਗਿਣਨ ਲੱਗੋ ਤੇ ਉਹ ਮਤਲਬ ਭੁੱਲ ਨਹੀਂ ਸਕਦੇ। ਸੋ ਖਾਲਸਾ ਵਿਰਾਸਤ ਵਿੱਚ ਉੱਥੇ ਜਾ ਕੇ ਆਪਣੇ ਅਨੰਦਪੁਰ ਸਾਹਿਬ, ਫਿਰ ਉੱਥੇ ਸਾਰੇ ਜ਼ਿਲ੍ਹੇ ਉਹ ਚੱਪੜ ਚਿੜੀ 'ਚ ਇੱਥੇ ਆਪਣੇ ਸਾਰੇ ਜ਼ਿਲ੍ਹੇ ਬਣਾਏ ਉਹਨਾਂ ਨੇ, ਬਹੁਤ ਜ਼ਿਆਦਾ ਬਣਾਈਆਂ ਕਿਸੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਠੰਡਲ ਸਾਹਿਬ, ਵਾਹਦ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਜਥੇਦਾਰ ਗੁਰਬਖਸ਼ ਸਿੰਘ ਜੀ ਖਾਲਸਾ ਜੀ, ਜ਼ਿਲ੍ਹੇ ਦੀ ਜਥੇਬੰਦੀ ਦੇ ਸਾਰੇ ਹੀ ਵਿੰਗਾਂ ਦੇ ਪ੍ਰਧਾਨ ਸਾਹਿਬਾਨ, ਸਰਕਲ ਜਥੇਦਾਰ ਸਾਹਿਬਾਨ, ਦੂਰੋਂ ਦਰੇਡਿਓਂ ਚੱਲ ਕੇ ਆਏ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਅਹੁਦੇਦਾਰ, ਵਰਕਰ ਸਾਹਿਬਾਨ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਣੀ ਹਾਂ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਪੰਥ ਦੀ ਇੱਕ ਆਵਾਜ਼ ਦੇ ਉੱਤੇ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਆਵਾਜ਼ ਦੇ ਉੱਤੇ ਭਗਵੰਤ ਮਾਨ ਸਰਕਾਰ ਨੂੰ ਚੱਲਦਾ ਕਰਨ ਦੇ ਲਈ ਨਵਾਂ ਸ਼ਹਿਰ ਪਹੁੰਚੇ ਹੋ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਜੀਓ ਆਇਆਂ ਵੀ ਆਖਦਾ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਗਰਮੀ ਬਹੁਤ ਹੈ, ਬਹੁਤ ਸਾਰੇ ਸੱਜਣ ਗਰਮੀ ਕਰਕੇ ਹਾਜ਼ਰੀ ਲਵਾ ਕੇ ਚਲੇ ਵੀ ਗਏ, ਉਹਨਾਂ ਦਾ ਵੀ ਧੰਨਵਾਦ ਹੈ।
ਇਤਿਹਾਸ 'ਚ ਉਹਨਾਂ ਦਾ ਅਹਿਮ ਯੋਗਦਾਨ ਹੈ। ਸਰਦਾਰ ਭਗਤ ਸਿੰਘ ਦੀ ਧਰਤੀ, ਜਿਹਦਾ ਹਿੰਦੁਸਤਾਨ ਤੇ ਦੁਨੀਆ 'ਚ ਨਾਂ ਹੈ ਕਿ ਦੇਸ਼ ਵਾਸਤੇ ਕੁਰਬਾਨੀਆਂ ਕਿਵੇਂ ਕਰੀਦੀਆਂ। ਅੱਜ ਉਸ ਧਰਤੀ 'ਤੇ ਤੁਸੀਂ ਸਾਰੇ ਵੀਰ ਜੋ ਪੰਥ ਦੇ ਸਾਰੇ ਰੀੜ੍ਹ ਦੀ ਹੱਡੀ ਹੋ, ਪੁਰਾਣੇ ਸੀਨੀਅਰ ਜਥੇਬੰਦੀ ਬੈਠੀ ਹੈ, ਨਵੇਂ ਨੌਜਵਾਨ ਬੱਚੇ ਬੈਠੇ ਹੈ ਤੇ ਸਾਡੇ ਸਾਰੇ ਭਰਾ ਬੈਠੇ ਹੈ। ਸਾਰਿਆਂ ਨੂੰ ਮੈਂ ਤੁਹਾਡਾ ਇਸ ਗਰਮੀ 'ਚ ਇੱਥੇ ਪਹੁੰਚਣ ਤੇ ਪਹਿਲਾਂ ਧੰਨਵਾਦ ਕਰਦਾ, ਫਿਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਇਸ ਨੇ ਐਡੀਆਂ ਐਡੀਆਂ ਲੜਾਈਆਂ ਲੜੀਆਂ ਨੇ। ਹਿੰਦੁਸਤਾਨ ਦੀ ਗੁਲਾਮੀ ਹਿੰਦੁਸਤਾਨ ਤੇ ਸੱਤ ਸੌ ਸਾਲ ਰਹੀ ਹੈ। ਅਸ਼ੋਕ ਤੋਂ ਬਾਅਦ ਇਹ ਦੇਸ਼ ਗੁਲਾਮ ਹੋ ਗਿਆ। ਮੁਗਲ ਨਹੀਂ ਇਕੱਲੇ, ਦੁਰਾਨੀ, ਕਿੰਨੇ ਤੁਗਲਕ, ਅਬਦਾਲੀ, ਬਹੁਤ ਲੋਕ ਇੱਥੇ ਆਏ ਨੇ। ਸਾਰੇ ਅਰਬ ਕੰਟਰੀ ਚੋਂ ਆਉਂਦੇ ਰਹੇ, ਫਿਰ ਅੰਗਰੇਜ਼ ਆ ਗਏ। ਇਹ ਸਾਰੇ ਸਮੇਂ 'ਚ ਕਦੇ ਤੁਸੀਂ ਬਹਿ ਕੇ ਹਿਸਟਰੀ ਪੜ੍ਹਿਆ ਕਰੋ, ਜਿਹੜੇ ਨਵੇਂ ਬੱਚੇ ਹਿਸਟਰੀ ਪੜ੍ਹਦੇ ਨੇ, ਹਿਸਟਰੀ ਦੇ ਪੜ੍ਹ ਕੇ ਵਿਚਾਰੋ, ਇਹ ਸਾਰੇ ਸਮੇਂ 'ਚ ਹਿੰਦੁਸਤਾਨ 'ਚ ਕਿਸੇ ਜ਼ਰੂਰਤ ਨਹੀਂ ਪਈ ਉਹਨਾਂ ਨੂੰ ਕਿਸੇ ਨੂੰ ਵੀ ਮੁਕਾਬਲਾ ਕਰਨ ਦੀ। ਤੇ ਜ਼ਰੂਰਤ ਕਿਹਨੇ ਕੀਤੀ? ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਤੇ ਪਹਿਲਾਂ ਉਹ ਜੁਰਤ ਦਾ ਝੰਡਾ ਬੁਲੰਦ ਕੀਤਾ, ਜਿਹਨੇ ਸਰਬੱਤ ਦਾ ਭਲਾ ਦਾ ਨਾਅਰਾ ਵੀ ਲਾਇਆ ਔਰ ਵਾਹਿਗੁਰੂ ਦਾ ਸੰਦੇਸ਼ ਵੀ ਦਿੱਤਾ ਕਿ ਪ੍ਰਮਾਤਮਾ ਇੱਕ ਹੈ, ਜਾਤ ਪਾਤ ਨੂੰ ਖਤਮ ਕਰਨ ਦਾ ਸੁਨੇਹਾ ਦਿੱਤਾ, ਊਚ ਨੀਚ ਨੂੰ ਖਤਮ ਕਰ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।